ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਸਾਡੇ YouTube channel ਉੱਪਰ Gill Family ਤੇ। ਤੇ ਅੱਜ ਅਸੀਂ ਆਏ ਆ ਸਾਗ ਤੋੜਨ। ਮੰਮੀ ਹੁਣੀ ਪਹਿਲਾਂ ਆ ਗਏ ਸੀ ਤੇ ਨਵਾਜ਼ ਸੁੱਤਾ ਸੀ। ਮੈਂ ਕਿਹਾ ਚੱਲ ਜਦੋਂ ਉੱਠੂਗਾ ਤੇ ਉਦੋਂ ਹੀ ਆਵਾਂਗੀ। ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਤੁਹਾਨੂੰ ਇੱਧਰ ਆ ਜਾ ਨਵਾਜ਼, ਇੱਧਰ ਪਿੱਛੇ ਆ ਜਾ, ਪਿੱਛੇ ਹੋ ਜਾ ਪਿੱਛੇ।
ਪੱਠੇ ਬੜੇ ਖਰਾਬ ਕਰਨੇ ਆ।
ਹਾਂਜੀ, ਪੱਠੇ ਖਰਾਬ ਕਰਨੇ ਤੁਸੀਂ। ਆ ਨਿੱਕਾ ਨਿੱਕਾ ਸਾਗ ਆ ਹਾਲੇ ਹੋਇਆ, ਤੇ ਮੰਮੀ ਕਹਿੰਦੇ ਵੀ ਜੀ ਬੜਾ ਕਾਂਡਿਆ ਸਾਗ ਖਾਣ ਨੂੰ, ਤੇ ਚੱਲ ਖੇਤ ਚ ਗਿਆ ਛੋਟਾ ਛੋਟਾ ਤੋੜ ਲੈਨੇ ਆ। ਤੇ ਉਹ ਨਾਲੇ ਪਾਲਕ ਤੋੜਨ ਡੇ, ਉਹ ਵੀ ਹਾਲੇ ਨਿੱਕੀ ਨਿੱਕੀ ਆ ਪਾਲਕ।
ਮੈਂ ਨਹੀਂ ਪਤਾ ਦਾਦਾ।
ਕੀ?
ਮੈਥੋਂ ਨਹੀਂ ਬੈਠਾ ਜਾਂਦਾ।
ਤੇਰੇ ਕੋ ਬੈਠਾ ਨਹੀਂ ਜਾਂਦਾ? ਮੇਰੇ ਕੋ ਬੈਠਾ ਨਹੀਂ ਜਾਂਦਾ। ਇਹ ਵੀ ਮੇਰਾ ਲੋਲੂ ਜਿਹਾ ਨਿੱਕੀਆਂ ਨਿੱਕੀਆਂ ਤੋਤਲੀਆਂ ਤੋਤਲੀਆਂ ਗੱਲਾਂ ਕਰਦਾ ਹੁਣ। ਹਾਂ, ਆਹ ਸਾਗ ਤੋੜ ਲਿਆ, ਇਹ ਬਣਾਵਾਂਗੇ ਸਵੇਰੇ। ਅੱਜ ਤੇ ਵੈਸੇ ਅਸੀਂ ਅਰਬੀ ਬਣਾਉਣੀ ਆ, ਅਸੀਂ ਕਿਹਾ ਚੱਲ ਤੋੜ ਕੇ ਰੱਖ ਲੈਨੇ ਆ ਤੇ ਸਵੇਰੇ ਆਪੇ ਬਣਦਾ ਜਾਊਗਾ। ਤੇ ਅਸੀਂ ਕਹਿੰਦੇ ਛੇਤੀ ਛੇਤੀ ਹੋਵੇ ਥੋੜਾ ਥੋੜਾ ਹੋਰ, ਕਿਉਂਕਿ ਥੋੜਾ ਵੱਡਾ ਹੋ ਜੇ ਨਾ ਸਾਗ ਤੇ ਫਿਰ ਜ਼ਿਆਦਾ ਵਧੀਆ ਲੱਗਦਾ। ਅੱਜ ਵੈਸੇ ਮੈਂ ਸਪੈਸ਼ਲ ਖੇਤਾਂ ਵਿੱਚ ਇਸ ਲਈ ਆਈ ਹਾਂ ਕਿ ਤੁਹਾਨੂੰ ਨਾ ਜਦੋਂ ਸਿੱਧੂ ਮੂਸੇਵਾਲਾ ਪੂਰਾ ਹੋਇਆ ਸੀ ਨਾ, ਤੇ ਉਦੋਂ ਅਸੀਂ ਇੱਕ ਲਾਇਆ ਸੀ ਬੂਟਾ। ਹਾਂ, ਬੂਟਾ ਲਾਇਆ, ਉਹ ਵੀ ਦੱਸਣ ਡਿਆ ਬੂਟਾ ਲਾਇਆ ਸੀ। ਤੇ ਉਹ ਹੁਣ ਕਿੱਡਾ ਕਿੱਡਾ ਬੂਟਾ ਹੋਇਆ ਵਾ, ਸਪੈਸ਼ਲ ਇਹ ਵਿਖਾਉਣੀ ਆ ਮੈਂ ਤੁਹਾਨੂੰ ਵੀ ਉਹ ਕਿੱਡਾ ਕੁ ਬੂਟਾ ਹੋਇਆ ਵਾ। ਤੇ ਉਹ ਉੱਥੇ ਦੂਰ ਆ, ਚੱਲ ਮੈਂ ਵਿਖਾ ਕੇ ਲਿਆਉਣੀ ਆ। ਤੂੰ ਇੱਥੇ ਬਹਿ ਜਾ।
ਨਹੀਂ, ਮੈਂ ਜਾਣਾ।
ਤੂੰ ਨਹੀਂ ਜਾਣਾ, ਤੂੰ ਇੱਥੇ ਰਹਿ, ਮੈਂ ਵਿਖਾ ਲਿਆਉਣੀ ਬੂਟਾ।
ਮੈਂ ਜਾਣਾ।
ਚੱਲ ਫਿਰ ਜਾ ਵਿਖਾ ਕੇ ਲਿਆ, ਚੱਲ ਉੱਠ ਫਿਰ। ਆ ਜਵਾਨ ਤੁਰ ਪਿਆ, ਕਹਿੰਦਾ ਮੈਂ ਵਿਖਾਉਣਾ ਬੂਟਾ। ਤੇ ਜਦੋਂ ਇਹ ਉਦੋਂ ਜੰਮਿਆ ਵੀ ਨਹੀਂ ਸੀ, ਤੇ ਇਹਨੂੰ ਜਿੱਦਾਂ ਸਾਰਾ ਪਤਾ ਹੁੰਦਾ ਕਿ ਬੂਟਾ ਹੀ ਇਹਨੇ ਲਾਇਆ ਹੁੰਦਾ ਵਾ। ਜਦੋਂ ਸਿੱਧੂ ਮੂਸੇਵਾਲਾ ਇਦਾਂ ਹੋਇਆ ਸੀ, ਉਦੋਂ ਇਹ ਹੋਇਆ ਵੀ ਨਹੀਂ ਸੀ। ਹਾਂ ਹਾਂ, ਆਂਦਾ ਮੈਂ ਵਿਖਾ ਕੇ ਲਿਆਉਣਾ ਸਾਰਾ, ਇਹਨੂੰ ਸਾਰਾ ਪਤਾ ਹਨਾ ਟਿੰਡੇ ਜੇ ਇਹਨੂੰ। ਚਲੋ ਚਲੋ ਚਲੋ, ਜਾਂਦਾ ਵੀ ਅੱਗੇ ਅੱਗੇ। ਇਹ ਬੜਾ ਹੋਇਆ। ਹਾਂ, ਉਹ ਕਰਤੋਨੇ ਲੱਗੇ। ਆ ਜਾ ਵਿਖਾਵਾਂ ਸਿੱਧੂ ਮੂਸੇਵਾਲਾ ਬੂਟਾ ਜਦੋਂ ਲਾਇਆ ਸੀ ਅਸੀਂ ਆਪਣੇ ਖੇਤਾਂ ਵਿੱਚ, ਛੋਟਾ ਜਿਹਾ ਸੀ ਬੂਟਾ। ਆ ਹੀ ਆ ਗਏ। ਯੰਮੀ ਯੰਮੀ। ਦੋਸਤੋ, ਇਹ ਉਹੀ ਬੂਟਾ ਜਦੋਂ ਅਸੀਂ ਸਿੱਧੂ ਮੂਸੇਵਾਲਾ ਪੂਰਾ ਹੋਇਆ ਸੀ ਤੇ ਉਹਦੀ ਯਾਦ ਵਿੱਚ ਲਾਇਆ ਸੀ। ਇਹ ਬੂਟਾ ਬਿਲਕੁਲ ਛੋਟਾ ਜਿਹਾ ਸੀ, ਹੁਣ ਕਿੰਨਾ ਵੱਡਾ ਹੋ ਗਿਆ ਵਾ। ਤੇ ਇਹ ਕੀ ਐਰਕੀ ਗਰਮੀਆਂ ਵਿੱਚ ਇਹਨੂੰ ਦੋ ਜਿਹੜੇ ਆ ਅੰਬ ਲੱਗੇ ਸੀ, ਤੇ ਬਿਲਕੁਲ ਨਿੱਕਾ ਜਿਹਾ ਸੀ। ਹੁਣ ਚਲੋ ਹੌਲੀ ਹੌਲੀ ਇਹਦੀ ਗਰੋਥ ਹੋਣ ਡਈ ਆ, ਵੱਡਾ ਹੋਣ ਡਿਆ ਵਾ। ਪਰ ਇੱਕ ਗੱਲ ਕਹਾਂਗੇ ਕਿ ਮੂਸੇਵਾਲਾ ਜਦੋਂ ਗਿਆ, ਇੱਕ ਬਹੁਤ ਵੱਡਾ ਘਾਟਾ ਦੁਨੀਆ ਨੂੰ ਪਿਆ।
ਹਾਂ, ਮੂਸੇਵਾਲਾ। ਇਹ ਕਿ ਉਹ ਇੱਕ ਅਜਿਹਾ ਇਨਸਾਨ ਸੀ ਜਿਹਨੇ ਬਹੁਤ ਘੱਟ ਸਮੇਂ ਵਿੱਚ ਬਹੁਤ ਵੱਡਾ ਆਪਣਾ ਜਿਹੜਾ ਨਾਮ ਬਣਾ ਲਿਆ ਸੀ ਤੇ ਬਹੁਤ ਵਧੀਆ ਗਾਣੇ ਸੀ ਉਸਦੇ, ਕੋਈ ਵੀ ਹਰ ਇੱਕ ਗਾਣਾ ਉਹਦਾ ਹਿੱਟ ਸੀ। ਤੇ ਹੋਰ ਵੀ ਚਲੋ ਬਹੁਤ ਸਾਰੇ ਗੀਤਕਾਰ ਨੇ, ਸਿੰਗਰ ਨੇ, ਉਹਨਾਂ ਨੇ ਵੀ ਆਪਣੇ ਨਾਮ ਕਮਾਏ ਨੇ, ਪਰ ਜਿਹੜਾ ਮੂਸੇਵਾਲਾ ਸੀ ਉਹ ਇੱਕ ਅਲੱਗ ਹੀ ਚਿਹਰਾ ਬਣ ਗਿਆ ਸੀ। ਸ਼ਾਇਦ ਉਹਦੀ ਤਰੱਕੀ ਜਿਹੜੀ ਆ ਕਈਆਂ ਨੂੰ ਨਹੀਂ ਜਰੀ ਗਈ। ਹੁਣ ਮੈਂ ਹੋਰ ਕੁਛ ਨਹੀਂ ਕਹਿ ਸਕਦੀ ਕਿਉਂਕਿ ਅਸੀਂ ਵੀ ਇਮੋਸ਼ਨਲ ਹੋ ਜਾਂਦੇ ਹਾਂ ਉਸ ਦੇ ਬਾਰੇ ਗੱਲ ਕਰਕੇ, ਕਿਉਂਕਿ ਜਦੋਂ ਅਸੀਂ ਸੁਣਿਆ ਸੀ ਨਾ ਤੇ ਅੱਜ ਤੱਕ ਹਾਲੇ ਤੱਕ ਸਾਨੂੰ ਯਕੀਨ ਨਹੀਂ ਹੁੰਦਾ। ਜਦੋਂ ਵੀ ਉਹਦੇ ਗਾਣੇ ਸੁਣਦੇ ਆ ਨਾ ਤੇ ਐਂ ਲੱਗਦਾ ਹੈ ਕਿ ਇਹ ਬੰਦਾ ਹਾਲੇ ਵੀ ਇਸ ਦੁਨੀਆ 'ਤੇ ਮੌਜੂਦ ਆ, ਉਸ ਨੂੰ ਕੁਛ ਨਹੀਂ ਹੋਇਆ। ਪਰ ਹਾਲਾਤ ਹੀ ਕਿਹੋ ਜਿਹੇ ਹੋ ਜਾਂਦੇ ਆ, ਕੁਛ ਸਮਝ ਨਹੀਂ ਆਉਂਦਾ। ਦੁਨੀਆ 'ਤੇ ਹਰ ਇੱਕ ਇਨਸਾਨ ਦਾ ਨਾ ਆਂਦੇ ਆ ਨਾ ਕਿ ਇੱਕ ਮਿੰਟ ਕੀ ਇੱਕ ਸਕਿੰਟ ਦਾ ਵੀ ਭਰੋਸਾ ਨਹੀਂ ਆ, ਕਿਹੜੇ ਵੇਲੇ ਕਿਹਨੂੰ ਕੀ ਹੋ ਜਾਣਾ ਵਾ। ਤੁਹਾਨੂੰ ਆਹ ਆਪਣੇ ਖੇਤ ਵਿਖਾਉਂਦੀ ਤੇ ਆਹ ਵੇਖੋ, ਤੁਹਾਨੂੰ ਉਦਣ ਵਿਖਾ ਕੇ ਗਏ ਸੀ ਨਾ ਵੀ ਇਹ ਪਰਮਾਨੈਂਟ ਵੀ ਇਹ ਅੱਗੇ ਅੱਗੇ ਵੱਢੀ ਜਾਈ ਤੇ ਪਿੱਛੇ ਪਿੱਛੇ ਫੇਰ ਹੋਈ ਜਾਂਦਾ। ਆਹ ਹਾਲੇ ਉਦਣ ਵਿਖਾਏ ਸੀ ਤੇ ਨਿੱਕੇ ਨਿੱਕੇ ਸੀ, ਹਾਲੇ ਤੁਹਾਨੂੰ ਪਿਛਲੇ ਵਲੌਗ 'ਚ ਮੇਰੇ ਹਿਸਾਬ ਨਾਲ ਹੀ ਆ ਵਿਖਾਇਆ ਹੋਊਗਾ ਵੀ ਉਦੋਂ ਹਾਲੇ ਬਿਲਕੁਲ ਮੁੱਢ ਨਿਕਲਣ ਡੇ, ਤੇ ਹੁਣ ਵੇਲੋ ਦੋ ਤਿੰਨਾਂ ਦਿਨਾਂ ਵਿੱਚ ਇਹ ਕਿੱਡਾ ਕਿੱਡਾ ਹੋ ਗਿਆ ਵਾ ਫੇਰ ਚਰੀ ਜੀ ਜਿਹੜਾ ਵੀ ਜੋ ਵੀ ਆ, ਕਿੰਨੀ ਵੱਡੀ ਹੋ ਵੀ ਗਈ ਆ। ਹਾਂਜੀ ਹਾਂਜੀ। ਆਓ ਹੁਣ ਆ ਹੁਣ ਅਸੀਂ ਸਾਗ ਤੋੜਦੇ ਆ ਤੇ ਸਵੇਰੇ ਬਣਾਵਾਂਗੇ। ਮੰਮੀ ਤੇ ਨਵਾਜ਼, ਉਹ ਨਵਾਜ਼ ਹੌਲੀ ਹੌਲੀ ਉਹ ਆਪਣੀ ਦਾਦੀ ਮੰਮਾ ਕੋ ਪਹੁੰਚ ਵੀ ਗਿਆ ਵਾ। ਆਹੋ। ਉਹ ਵੀ ਹੁਣ ਸਾਗ ਤੋੜੂਗਾ, ਉਹਨੇ ਤੋੜਨੇ ਕੀ, ਉਹਦੇ ਪੱਤੇ ਪੁੱਤੇ ਹੀ ਖਿਲਾਰੂਗਾ। ਉਹ ਆ ਗਿਆ ਜੇ। ਘਾਹ ਜਿਹਾ ਵਾਵਾ ਹੋ ਗਿਆ। ਹਾਂਜੀ। ਹੂੰ ਕੀ ਮਾਰਾ ਹੁਆ ਮਾਰਾ ਹੁਆ ਕਰ ਦਿਆ ਵਾ। ਆਇਆ ਬੂਟੇ ਵਿਖਾਉਣ ਡਿਆ ਵੀ ਮੰਮੀ ਉਹ ਬੜਾ ਹੋਇਆ ਬੜਾ ਹੋਇਆ ਟਿੰਡਾ ਜਿਹਾ। ਹਾਂ, ਬੜਾ ਹੋ ਗਿਆ। ਹਾਂਜੀ, ਆ ਤੇ ਤੇਰੇ ਕਾ ਤੁਹਾਡੇ ਜਿੱਡੀਆਂ ਹੀ ਹੋਈਆਂ ਹਾਲੇ। ਇੱਧਰ ਆ ਜਾ ਹੁਣ, ਤੂੰ ਕਿੱਥੇ ਚੱਲਿਆ ਏ? ਹਾਂ, ਚੱਲ ਚੱਲ। ਹਾਂ, ਇਹ ਵੀ ਬੜਾ ਹੋ ਗਿਆ। ਹਾਂ, ਇਹ ਵੀ ਬੂਟੇ ਵੱਡੇ ਹੋ ਗਏ ਆ। ਆ ਜਾ ਸਾਗ ਤੋੜੀਏ ਹੁਣ।
ਉਹ ਬਾਇਆ।
ਆ ਜਾ, ਆ ਜਾ ਸਾਗ ਤੋੜੀਏ।
ਮੈਂ
ਚੱਲ ਆਓ ਸਾਗ ਤੋੜੀਏ। ਹਾਂ ਹਾਂ, ਉੱਥੇ ਮੈਨੂੰ ਕਹਿਣ ਡਿਆ, ਸਾਰੀ ਸਟੋਰੀ ਦੱਸਣ ਡਿਆ ਵਾ। ਆ ਅੰਬ ਆ, ਇਹਨੂੰ ਕੱਟ ਕੱਟ ਕੇ ਇਹਨੂੰ ਜੰਮੀ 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 ਬੜਾ ਹੋ ਗਿਆ। ਅੱਧੀਆਂ ਕੁ ਗੱਲਾਂ ਇਹਦੀਆਂ ਸਮਝ ਲੱਗਦੀਆਂ, ਅੱਧੀਆਂ ਕੁ ਲੱਗਦੀਆਂ ਨੀ।
ਤਾ ਓ ਓ ਨੋ
ਮੂਸੇ ਵਾਲਾ ਪਤਾ ਨਹੀਂ ਕਿਹੜੀਆਂ ਗੱਲਾਂ ਕਰ ਜਾਂਦਾ।
ਮੈਨੂੰ ਮੈਨੂੰ ਹੋਰ ਤਰ੍ਹਾਂ ਹੁੰਦਾ ਤੂੰ ਸਾਗ ਖਰਾਬ ਕਰਦਾ।
ਚੱਲ ਇੱਧਰ ਆ ਜਾ ਹੁਣ, ਆ ਵੇ ਸਾਗ। ਆਹ ਉੱਥੇ ਰੱਖ ਕੇ ਆਏ, ਪਿੱਛੋਂ ਦੀ ਪਿੱਛੋਂ ਦੀ ਪਿੱਛੋਂ ਦੀ ਜਾ ਕੇ ਆਹ ਉੱਥੇ ਰੱਖ ਕੇ ਉਹ ਸਾਗ।
ਜਦੋਂ ਦੂਜੀ ਵਾਰੀ ਧਰਨਾ ਫੇਰ ਤੇ ਪਾਲਕ ਦਾ ਵੀ ਕਮਲ ਪੈ ਜਾਣਾ ਤੇ ਸਾਗ
ਹਾਂ ਚਲੋ ਜੀ। ਹਾਂ ਹਾਂ, ਰਹਿਣ ਦੇ ਰਹਿਣ ਦੇ, ਬਾਕੀ ਸਾਗ ਕੱਟ ਲੈਨੇ, ਆ ਜਾ।
ਸਾਗ ਵਾਧੂ ਫੁੱਲ ਜਾਣਾ।
ਹੂੰ ਏਦਾਂ ਨਹੀਂ ਕੱਟਣਾ, ਮੈਂ ਫੜ ਲੈਨੀ, ਮੈਂ ਆਪੇ ਕਰ ਲੈਨੀ।
ਮਾ ਤਾ ਤਾ
ਤੂੰ ਪਰੇ ਹੋ ਜਾ, ਸਾਈਡ ਹੋ ਜਾ, ਸਾਈਡ। ਹੁਣ ਤੇ ਵੈਸੇ ਸਾਰਿਆਂ ਦਾ ਕਿੰਨਾ ਕਿੰਨਾ ਸਾਗ ਹੋ ਗਿਆ ਹੋਣਾ ਵਾ
ਨਹੀਂ ਅਜੇ ਇਸ ਤਰ੍ਹਾਂ ਦਾ ਹੀ ਇਹ,
ਕਈਆਂ ਦਾ। ਹਾਂ, ਇਸ ਤਰ੍ਹਾਂ ਦਾ ਹੀ ਆ।
ਮਾ ਦਾ ਆ
ਹਮ, ਹਾਂਜੀ,
ਕਿਉਂ ਸ਼ਟਾਲੇ ਹਜੇ ਸਾਗ ਹੁੰਦਾ,
ਆ
ਆ ਲੈ, ਆ ਰੱਖ ਕੇ ਆ, ਮੈਂ ਤੈਨੂੰ ਫੜਾਉਣ ਡਈ ਨਾ, ਉਹ ਰੱਖ ਕੇ ਆ ਬਸ।
ਸ਼ਟਾਲੇ ਹਲੇ ਸ਼ਟਾਲੇ ਤਕਰੀਬਨ ਏਡੇ ਏਡੇ ਹੀ ਆ ਹਲੇ ਸਾਰੇ।
ਆਹੋ
ਹੁਣ ਇੱਕ ਵਾਰੀ ਖਾਵਾਂਗੇ ਸਾਗ।
ਦਾ ਦਾ
ਆਹੋ
ਹਾਂ, ਸਾਗ ਖਾ ਕੇ ਤੇ ਫੇਰ ਬਣਾਵਾਂਗੇ ਹਾਲੋਂ ਦੀ ਭੁਰਜੀ।
ਹੇ
ਆਹੋ, ਹੁਣ ਹਾਲੋਂ ਵੀ ਵਾਹਵਾ ਹੋ ਜਾਣੀ, ਵਿੱਚ ਕਾਫੀ ਪੱਤੇ ਆ ਨਾ।
ਹਾਂ,
ਹਾਂ
ਦਪੇ ਬੱਦੇ
ਸਰਦੀਆਂ ਦੇ ਵਿੱਚ ਨਾ ਹਾਲੋਂ ਬਹੁਤ ਵਧੀਆ ਹੁੰਦੀ ਖਾਣੀ।
ਹਾਂ ਅੱਛਾ,
ਤਾਈ ਆਈ
ਹਾਂ, ਗਰਮ ਹੁੰਦੀ
ਇੱਕ ਹਾਲੋਂ ਤੇ ਮੇਥੀ ਵੀ ਆ ਜਾਣੀ, ਮੂਲੀਆਂ ਵੀ ਹੋ ਜਾਣੀਆਂ, ਸਲਗਮ ਵੀ ਹੋ ਜਾਣੇ ਹਨਾ।
ਮੇਥੀ।
ਸਿਆਲ 'ਚ ਸਬਜ਼ੀ ਵਾਹਵਾ ਹੋ ਜਾਂਦੀ ਆ, ਗਰਮੀਆਂ ਵਿੱਚ ਵੀ ਚਲ ਹੋ ਤੇ ਜਾਂਦੀ ਆ, ਪਰ ਫਿਰ ਵੀ ਹਨਾ ਉਹ ਤੋੜ ਆ ਹੀ ਜਾਂਦੀ ਸਬਜ਼ੀ ਦੀ।
ਹਾਂ, ਨਹੀਂ, ਸਿਆਲ ਦੀਆਂ ਸਬਜ਼ੀਆਂ ਬਹੁਤ ਵਧੀਆ।
ਮੰਮਾ
ਹਾਂ, ਸਿਆਲ ਦੀਆਂ ਸਬਜ਼ੀਆਂ ਗਰਮੀਆਂ ਦੀਆਂ ਸਬਜ਼ੀਆਂ ਨਾਲੋਂ ਜ਼ਿਆਦਾ ਵਧੀਆ ਹੁੰਦੀਆਂ ਹਨਾ।
ਹਾਂ, ਆਹੋ, ਹਾਲੋਂ ਬਹੁਤ ਟੇਸਟੀ ਹੁੰਦੀ ਆ।
ਹੂੰ ਆਹੋ, ਮੰਮੀ ਦੀ
ਤਾਤੀ ਓਦੀ ਤਾਤੀ
ਟੇਸਟੀ ਹੁੰਦੀ ਮੰਮੀ ਦੀ
ਪਸੰਦ ਆ ਹਾਲੋਂ।
ਤਾਤੀ ਓਦੀ।
ਤੇ ਸੁਖਬਾਜ ਦੀ ਵੀ, ਸੁਖਬਾਜ ਵੀ।
ਆਹੋ, ਸੁਖਬਾਜ ਦੀ ਵੀ। ਮੈਂ ਜ਼ਿਆਦਾ ਖਾਂਦੀ ਹੁੰਦੀ ਆ ਸਾਗ, ਮੈਂ ਭੁਰਜੀਆਂ ਘੱਟ ਖਾਂਦੀ।
ਆਹੋ,
ਮੈਂ
ਹਾਂ ਹਾਂ ਆ
ਮੈਂ ਮੈਂ ਨਹੀਂ ਖਾਂਦਾ।
ਮੈਂ ਮੈਂ ਭੂਈ ਤਾਈ
ਨਵਾਜ਼ ਕੀ ਖਾਂਦਾ ਏ? ਭੁਰਜੀ ਖਾਈ, ਮੈਂ
ਭੁਰਜੀ ਖਾਣੀ।
ਮੈਂ
ਭੁਰਜੀ ਖਾਈ।
ਇਹ ਸਾਡੀ ਪਾਰਟੀ ਦਾ ਬੰਦਾ
ਮੈਂ
ਆਹੋ, ਸਾਗ ਨਹੀਂ ਖਾਂਦਾ ਤੂੰ?
ਹਨਾ, ਨਵਾਜ਼ ਸਾਡੀ ਪਾਰਟੀ ਦਾ ਬੰਦਾ।
ਮੈਂ ਤੇ ਨਾਲ ਮੱਕੀ ਦੀ ਰੋਟੀ ਜ਼ਰੂਰ ਬਣਾਉਣੀ ਹੁੰਦੀ ਸਾਗ ਦੇ।
ਹਾਂ,
ਤੇ
ਦਾਦ ਦਾਦਾ
ਸਾਗ ਵੀ ਖਾਂਦਾ ਨਾ।
ਦੇਖਾਂਗੇ ਕੱਲ ਜੇ ਸਾਗ ਬਣਾ ਕੇ ਤੇ ਜੇ ਆਟਾ ਮਿਲ ਗਿਆ ਪਿੰਡੋਂ ਤੇ ਲਿਆ ਕੇ ਨਾਲ ਮੱਕੀ ਦੀ ਰੋਟੀ ਵੀ ਬਣਾਵਾਂਗੇ ਹਨਾ।
ਹਮ
ਹੂੰ,
ਹੂੰ ਨਵਾਜ਼ ਖਾਂਦਾ ਹੁੰਦਾ ਸਾਗ?
ਓ
ਜਮੀ ਜਮੀ ਸਾਗ ਆ ਨਵਾਜ਼।
ਪਾਲਕ ਵੀ ਹੋਈ ਆ ਤੇ ਇਹ ਪਾਲਕ ਜਿਹੜੀ ਆ ਨਾ ਬੜੇ ਬਰੀਕੀ ਜੀ ਨਾ ਤੋੜਨੀ ਪੈਂਦੀ, ਹਾਲੇ ਨਿੱਕੀ ਨਿੱਕੀ ਜੀ ਆ ਹਨਾ।
ਬਾਏ
ਆ ਨਵਾਜ਼ ਐਵੇਂ ਪੱਤੇ ਪੁੱਟੀ ਜਾਂਦਾ ਆ।
ਨਹੀਂ ਮੈਂ ਮੈਂ
ਹੂੰ ਤੂੰ ਹੀ ਤੇ ਹੋਰ ਕੌਣ?
ਮੈਂ ਕਿਹਾ ਚੱਲ ਪਾਲਕ ਮੁੱਲ ਨਾ ਲਿਆਉਣੀ ਪਊਗੀ, ਸਾਨੂੰ ਕਿਹੜਾ ਲਿਆ ਕੇ ਦੇਣੀ ਆ।
ਆਹੋ, ਨਾਲੇ ਹੈਗੀ ਤੇ ਹੈ ਆ ਵੈਸੇ ਪਾਲਕ, ਬਸ ਇਹ ਕਿ ਥੋੜੀ ਜਿਹੀ ਖਿੱਚ ਲਿਆ, ਹੈਗੀ ਛੋਟੀ ਛੋਟੀ ਬਹੁਤੀ ਜ਼ਿਆਦਾ।
ਆਹੋ, ਥੋੜੀ ਖੇਚਲ ਨਾਲ ਤੋੜਨੀ ਪੈਣੀ ਆ। ਆਹੋ, ਦੂਜੀ ਵਾਰੀ ਤੈਨੂੰ ਦੱਸਿਆ ਪਾਲਕ ਵਾਧੂ ਹੋ ਜਾਣੀ।
ਹੂੰ
ਤੱਦੀ ਪਾ ਦੋ।
ਆ ਦੂਜੀ ਵਾਰੀ ਹੋ ਹੀ ਜਾਣੀ ਪਾਲਕ।
ਜਾ ਉੱਥੇ ਪਾ ਕੇ ਆਏ ਨੇ ਹੁਣ ਆ ਸਾਨੂੰ ਉਸ ਤਰ੍ਹਾਂ ਨਹੀਂ ਸਾਗ ਚੁਗਣਾ ਪੈਣਾ।
ਮਾਰਾ
ਇਹਦੇ ਕਰਕੇ ਸਾਗ ਚੁਗਣਾ ਪੈਣਾ ਵਾ, ਪਾਲਕ ਚੁਗਣੀ ਪੈਣੀ ਵਿੱਚ, ਜੋ ਪੱਤੇ ਪੁੱਤੇ ਵਿੱਚ ਸੁੱਟੀ ਜਾਂਦਾ ਪਾਲਕ ਦੇ।
ਨਵਾਜ਼, ਇੱਧਰ ਆ, ਪੱਠਿਆਂ ਦੇ ਨਾ ਵੜੋ।
ਇੱਧਰ ਆ ਜਾ।
ਵੇ ਤੂੰ ਪ-
ਇਹਨੂੰ ਤੇ ਐਵੇਂ ਲੈਂਦਾ ਮੈਂ।
ਤੂੰ ਜਿਹੜਾ ਮੋਰ ਵਰਗੂ ਪੈਲਾਂ ਪਾਉਂਦਾ ਫਿਰਦਾ ਨਾ।
ਹਾਏ, ਦਾਦੀ ਮੰਮਾ ਗੁੱਸੇ ਹੁੰਦੀ ਆ।
ਨੋ ਕਿਉਂ ਨਹੀਂ?
ਨੋ।
ਜਾ।